ਕਾਰਨ ਕੀ ਨੇ ਗੁਰੂ ਅਰਜਨ ਸਾਹਿਬ ਦੀ ਸ਼ਹਾਦਤ ਦੇ? ਤਕਰੀਬਨ ਛੇ ਦੇ ਕਰੀਬ ਕਾਰਨ ਦਾਸ ਤੁਹਾਡੇ ਨਾਲ ਸਾਂਝੇ ਕਰਦਾ ਹੈ। ਸਭ ਤੋਂ ਵੱਡਾ ਕਾਰਨ ਹੈ ਤੋਜ਼ਕੇ ਜਹਾਂਗੀਰੀ, ਕਿਤੇ ਪੜ੍ਹ ਕੇ ਦੇਖਿਓ, ਆਟੋਬਾਇਓਗ੍ਰਾਫੀ ਹੈ ਜਹਾਂਗੀਰ ਦੀ। ਚੰਦੂ ਵੀ ਦੋਸ਼ੀ ਹੈ ਇਸ ਸ਼ਹਾਦਤ ਦਾ, ਪਰ ਇਕੱਲਾ ਨਹੀਂ, ਸਜ਼ਾ ਜਹਾਂਗੀਰ ਨੇ ਦਿੱਤੀ ਸੀ ਤੇ ਚੰਦੂ ਨੇ ਫਿਰ ਕਹਿਰ ਕਮਾਇਆ ਸੀ। ਦੀਨ ਦੁਨੀਆ ਦੇ ਮਾਲਕ ਦੀ ਸ਼ਾਨ ਵਿੱਚ ਤੋਜ਼ਕੇ ਜਹਾਂਗੀਰੀ ਵਿੱਚ ਉਹ ਲਿਖਦਾ ਹੈ, ਆਪਣੇ ਵੱਲੋਂ ਅਲਫਾਜ਼ ਤੇ ਉਹ ਭੱਦੇ ਵਰਤਦਾ ਹੈ, ਪਰ ਉਹਦੇ ਅਲਫਾਜ਼ਾਂ ਚੋਂ ਵੀ ਇਉਂ ਮਹਿਸੂਸ ਹੁੰਦਾ ਹੈ ਜਿਵੇਂ ਗੁਰਾਂ ਦੀ ਵਡਿਆਈ ਨਿਕਲਦੀ ਹੋਵੇ। ਤੋਜ਼ਕੇ ਜਹਾਂਗੀਰੀ ਪੁਸਤਕ ਵਿੱਚ ਜ਼ਿਕਰ ਹੈ ਵੀ ਪੰਜਾਂ ਪੁਸ਼ਤਾਂ ਤੋਂ ਝੂਠ ਦੀ ਦੁਕਾਨ ਇਹਨਾਂ ਸਿੱਖਾਂ ਨੇ ਚਲਾਈ ਹੋਈ ਸੀ। ਮੈਂ ਕਈ ਦਫਾ ਸੋਚਿਆ, ਜਹਾਂਗੀਰ ਕਹਿੰਦਾ ਮੈਂ ਕਈ ਦਫਾ ਸੋਚਿਆ ਵੀ ਇਸ ਝੂਠ ਦੀ ਦੁਕਾਨ ਨੂੰ ਜਿੰਦਰਾ ਮਾਰ ਦਵਾਂ, ਇਸ ਸਿੱਖ ਪੰਥ ਨੂੰ ਖਤਮ ਕਰ ਦੇਵਾਂ, ਕਿਉਂਕਿ ਇਸ ਦੁਕਾਨ ਉੱਤੇ ਭੋਲੇ ਭਾਲੇ ਹਿੰਦੂਆਂ ਦੇ ਨਾਲ ਬੜੇ ਬੜੇ ਸੂਝਵਾਨ ਮੁਸਲਮਾਨ ਵੀ ਜਾਣ ਲੱਗ ਪਏ ਸਨ ਔਰ ਗੁਰੂ ਅਰਜਨ ਸਾਹਿਬ ਨੂੰ ਆਪਣਾ ਮੁਰਸ਼ਿਦ ਮੰਨ ਕੇ ਬਹਿ ਗਏ ਸਨ। ਤੇ ਇਹਨੂੰ ਮਹਿਸੂਸ ਹੋਇਆ ਵੀ ਜਿਵੇਂ ਗੁਰੂ ਅਰਜਨ ਸਾਹਿਬ ਇਸਲਾਮ ਨੂੰ ਖਤਰਾ ਹੋਣ। ਨਹੀਂ, ਗੁਰੂ ਘਰ ਦਾ ਤੇ ਸੁਭਾਅ ਹੈ, ਵਾਰ-ਵਾਰ ਪੜ੍ਹਨਾ ਪੈਂਦਾ ਹੈ, ਜੋ ਸਰਣੇ ਆਵੈ ਤਿਸ ਕੰਠ ਲਾਵੈ। ਪ੍ਰੇਮ ਦੀ ਖੇਡ ਹੈ, ਗੁਰੂ ਤੇ ਸਭ ਨਾਲ ਪ੍ਰੇਮ ਕਰਦਾ ਹੈ। ਬਾਲਾ ਜੀ ਹਿੰਦੂ ਨੇ, ਚਰਨੀ ਲੱਗੇ ਤੇ ਸਿੱਖ ਬਣ ਗਏ। ਮਰਦਾਨਾ ਜੀ ਮੁਸਲਮਾਨ ਨੇ, ਚਰਨੀ ਲੱਗੇ ਤੇ ਸਿੱਖ ਬਣ ਗਏ ਗੁਰੂ ਨਾਨਕ ਸਾਹਿਬ ਦੇ। ਇਹ ਤੇ ਸਾਰਿਆਂ ਨੂੰ ਪ੍ਰੇਮ ਸਿਖਾਉਂਦਾ ਹੈ। ਅੱਛਾ ਧਿਆਨ ਦਿਓ, ਮਤਲਬ ਕਿ ਗੁਰੂ ਅਰਜਨ ਸਾਹਿਬ ਨੇ ਸਿੱਖੀ ਦਾ ਪ੍ਰਚਾਰ ਇੰਨਾ ਕੁ ਪ੍ਰਫੁੱਲਤ ਕਰ ਦਿੱਤਾ, ਜਿਹੜਾ ਸਿੱਖ ਜਗਤ ਗੁਰੂ ਨਾਨਕ ਸਾਹਿਬ ਵੇਲੇ ਬਗੀਚੇ ਦੇ ਰੂਪ ਵਿੱਚ ਪ੍ਰਫੁੱਲਤ ਹੋਣਾ ਸ਼ੁਰੂ ਹੋਇਆ, ਗੁਰੂ ਅਰਜਨ ਸਾਹਿਬ ਦੇ ਸਮੇਂ ਵੱਡੇ ਬਗੀਚੇ ਦੀ ਕਾਇਆ ਵਾਲਾ, ਆਕਾਰ ਵਾਲਾ ਬਣ ਗਿਆ। ਬੜੀ ਆਬਾਦੀ ਵੱਧ ਗਈ ਸੀ ਸਿੱਖਾਂ ਦੀ, ਬਹੁਤ ਆਬਾਦੀ ਵੱਧ ਗਈ ਸੀ, ਬੜੇ ਮੁਸਲਮਾਨ ਤੇ ਹਿੰਦੂ ਸਿੱਖ ਬਣ ਰਹੇ ਸਨ। ਗੁਰੂ ਅਰਜਨ ਸਾਹਿਬ ਜੀ ਸਿੱਖ ਜਗਤ ਦੀ ਫੁਲਵਾੜੀ ਦੇ ਮਾਲੀ ਬਣ ਕੇ ਇਸ ਫੁਲਵਾੜੀ ਨੂੰ ਚਾਰ ਚੰਨ ਲਾ ਰਹੇ ਸਨ। ਅੱਛਾ, ਫੁਲਵਾੜੀ ਨੂੰ ਮੁਕਾਉਣਾ ਹੈ ਤੇ ਮਾਲੀ ਨੂੰ ਖਤਮ ਕਰ ਦਿਓ, ਮਾਲੀ ਨਾ ਰਵੇਗਾ ਤੇ ਬਗੀਚਾ ਕੀ ਰਵੇਗਾ? ਇਹ ਜਹਾਂਗੀਰ ਦੀ ਸੋਚ ਸੀ। ਹਿੰਦੂ ਕੀ ਮੁਸਲਮਾਨ ਕੀ, ਗੁਰੂ ਸਾਹਿਬ ਦੀਆਂ ਰਹਿਮਤਾਂ ਬਰਕਤਾਂ ਵੇਖ ਕੇ ਉਹਨਾਂ ਦੇ ਸਿੱਖ ਸੇਵਕ ਬਣ ਰਹੇ ਸਨ। ਸਭ ਤੋਂ ਵੱਡੀ ਚੋਟ ਕੀ ਹੋਈ ਹੈ ਜਹਾਂਗੀਰ ਦੇ ਜ਼ਿਹਨ ਉੱਤੇ?
ਇਹ ਪੰਜਾਬ ਦਾ ਖਲਾਰਾ ਤੁਹਾਨੂੰ ਪਤਾ ਬੜਾ ਸੀ। ਅੱਜ ਕੱਲ੍ਹ ਜਿੰਨਾ ਕੁ ਭਾਰਤ ਹੈ, ਇਹਦੇ ਨਾਲੋਂ ਪੰਜਾਬ ਸੂਬਾ ਵੱਡਾ ਸੀ, ਕਿਧਰ ਅਫਗਾਨਿਸਤਾਨ ਤੱਕ। ਖਾਸ ਕਰ ਰਾਜਾ ਰਣਜੀਤ ਸਿੰਘ ਦੇ ਖਾਲਸਾ ਰਾਜ ਦੇ ਵਿੱਚ ਤੇ ਕਿੱਥੇ ਚੀਨ ਦੀਆਂ ਵਾਦੀਆਂ ਤੱਕ, ਕਿੱਥੇ ਅਫਗਾਨਿਸਤਾਨ ਤੱਕ ਖਾਲਸਾ ਰਾਜ ਰਿਹਾ ਹੈ। ਮਾਲਕ ਰਹੇ ਆ ਖਾਲਸੇ ਇਸ ਦੇਸ਼ ਦੇ। ਖੈਰ, ਦੀਨ ਦੀਨ ਦੁਨੀਆ ਦੇ ਮਾਲਕ ਗੁਰੂ ਅਰਜਨ ਸਾਹਿਬ ਵੱਲੋਂ ਐਸਾ ਪ੍ਰੇਮ, ਐਸੀਆਂ ਬਰਕਤਾਂ ਵੰਡੀਆਂ ਗਈਆਂ ਵੀ ਪੰਜਾਬ ਵਿੱਚ ਸਿਰਮੌਰ ਸਿਰਮੌਰ ਰਹਿਬਰਾਂ ਵਿੱਚੋਂ ਰਹਿਬਰ ਸਮਝਿਆ ਜਾਣ ਵਾਲਾ, ਜਿਹਦੇ ਅੱਗੇ ਸਾਈਂ ਲਫ਼ਜ਼ ਵਰਤਿਆ ਗਿਆ, ਮਹਾਨ ਮਹਾਪੁਰਸ਼, ਇਸਲਾਮ ਜਗਤ ਵਿੱਚ ਸਭ ਤੋਂ ਸਤਿਕਾਰਤ ਹਸਤੀ, ਜਿਹਦਾ ਨਾਮ ਸੀ ਮੀਆਂ ਮੀਰ, ਜਿਹੜਾ ਆਪ ਇਸਲਾਮ ਦੇ ਨਾਲ ਹੋਰਾਂ ਨੂੰ ਜੋੜਦਾ ਸੀ, ਇਸਲਾਮ ਦਾ ਪ੍ਰਚਾਰਕ ਸੀ। ਸਿੱਖੋ, ਕੀ ਦੱਸਾਂ, ਤੁਸੀਂ ਕਬਰਾਂ ਤੇ ਭੱਜੇ ਫਿਰਦੇ ਹੋ, ਤੁਸੀਂ ਪੱਥਰਾਂ ਦੇ ਪੁਜਾਰੀ ਬਣੇ ਫਿਰਦੇ ਹੋ। ਆਓ ਦੱਸਾਂ ਗੁਰੂ ਅਰਜਨ ਸਾਹਿਬ, ਗੁਰੂ ਗ੍ਰੰਥ ਸਾਹਿਬ ਦੀਆਂ ਰਹਿਮਤਾਂ। ਇਸਲਾਮ ਜਗਤ ਦਾ ਸਭ ਤੋਂ ਵੱਡਾ ਮਹਾਪੁਰਸ਼ ਸਾਈਂ ਮੀਆਂ ਮੀਰ ਬਸ ਇੱਕ ਵਾਰ ਗੁਰੂ ਅਰਜਨ ਸਾਹਿਬ ਦੇ ਦੀਦਾਰੇ ਕੀ ਕਰਦਾ ਹੈ, ਇਸਲਾਮ ਨੂੰ ਫੈਲਾਉਣਾ ਭੁੱਲ ਕੇ ਗੁਰੂ ਅਰਜਨ ਸਾਹਿਬ ਦੇ ਦੀਦਾਰੇ ਕੀ ਹੋ ਗਏ, ਗੁਰੂ ਅਰਜਨ ਸਾਹਿਬ ਦਾ ਹੀ ਬਣ ਕੇ ਰਹਿ ਗਿਆ। ਕੁਰਾਨ ਸ਼ਰੀਫ ਦੀ ਤਲਾਵਤ ਕਰਨੀ ਛੱਡ ਕੇ ਸੁਖਮਣੀ ਸਾਹਿਬ ਸੁਣਨ ਲੱਗ ਪਿਆ ਹੈ। ਐਸੀਆਂ ਬਰਕਤਾਂ ਨੇ ਸੁਖਮਣੀ ਦੀਆਂ, ਐਸੀਆਂ ਬਰਕਤਾਂ ਨੇ ਗੁਰੂ ਅਰਜਨ ਸਾਹਿਬ ਦੀਆਂ। ਛੱਡ ਦਿੱਤੀ ਹੈ ਕੁਰਾਨ ਸ਼ਰੀਫ ਦੀ ਤਲਾਵਤ, ਪੜ੍ਹਦਾ ਹੈ ਸੁਖਮਣੀ, ਜਪਦਾ ਹੈ ਸੁਖਮਣੀ। ਜਹਾਂਗੀਰ ਦੇ ਮਨ ਵਿੱਚ ਖਿਆਲ ਆਇਆ, ਹੋਰ ਮੁਸਲਮਾਨ ਉਹਨਾਂ ਨੂੰ ਸਿੱਖ ਬਣਨੋਂ ਮੈਂ ਕਿਵੇਂ ਰੋਕਾਂਗਾ, ਜਦੋਂ ਇਸਲਾਮ ਦਾ ਪ੍ਰਚਾਰ ਕਰਨ ਵਾਲਾ ਸਾਈਂ ਮੀਆਂ ਮੀਰ ਹੀ ਮੇਰਾ ਨਹੀਂ ਰਿਹਾ। ਤੇ ਇਹ ਬੜੀ ਵੱਡੀ ਚੋਟ ਸੀ, ਮੈਂ ਇਸ ਦੁਕਾਨ ਨੂੰ ਬੰਦ ਕਰ ਦਵਾਂਗਾ। ਸਭ ਤੋਂ ਵੱਡਾ ਕਾਰਨ ਇਹ ਸੀ ਗੁਰੂ ਅਰਜਨ ਸਾਹਿਬ ਦੀ ਸ਼ਹਾਦਤ ਦਾ। ਦੂਸਰਾ ਕਾਰਨ, ਆ ਕਬਰਾਂ ਜਿਹਾਂ ਵਾਲੇ ਵਹਿੰਦੇ ਜਿਨ ਜਿਨ੍ਹਾਂ ਦੇ ਵੀਰਵਾਰ ਦੀਵੇ ਜਗਾਉਂਦੇ ਫਿਰਦੇ ਲੋਕ, ਤੇ ਮੈਂ ਕਈ ਵਾਰ ਸੋਚਦਾ ਜਿਹੜਾ ਆਪ ਕਬਰਾਂ ਵਿੱਚ ਹੈ ਤੈਨੂੰ ਕੀ ਦਵੇਗਾ ਦੱਸ। ਇਹ ਕੌਣ ਨੇ? ਸਖੀ ਸਰਵਰ ਮਤ ਕਿਹਾ ਜਾਂਦਾ ਇਸ। ਇਹ ਚੱਲਿਆ ਕਿੱਥੋਂ ਹੈ? ਨਿਗਾਹੇ ਵਾਲਾ ਪੀਰ ਸੁਣੀਦਾ ਹੈ। ਅੱਛਾ ਸਿੰਘ ਸਾਹਿਬ ਜੀ, ਮੈਂ ਹੈਰਾਨ ਆ ਵੀ ਇਹ ਨਿਗਾਹੇ ਵਾਲਾ ਕਦੇ ਭਾਰਤ ਵਰਸ਼ ਦੀ ਧਰਤੀ ਤੇ ਆਇਆ ਹੀ ਨਹੀਂ ਤੇ ਇਹਦੀਆਂ ਕਬਰਾਂ ਪਿੰਡ ਪਿੰਡ ਬਣਾਈਆਂ ਨੇ ਲੋਕਾਂ ਨੇ। ਆਇਆ ਹੁੰਦਾ ਤੇ ਪਖੰਡ ਚੱਲ ਪੈਂਦਾ, ਵਿਸ਼ਾ ਵੱਖਰਾ ਹੈ। ਇਹ ਆਇਆ ਹੀ ਨਹੀਂ ਕਦੀ। ਇਹ ਤੇ ਪਾਕਿਸਤਾਨ ਦਾ ਇੱਕ ਪਿੰਡ ਸੀ ਨਿਗਾਹਾ, ਉੱਥੇ ਰਹਿਣ ਵਾਲਾ ਸੀ। ਇਹਦੀ ਮੌਤ ਹੋ ਗਈ, ਦਫਨਾਇਆ ਕਿਤੇ ਗਿਆ ਤੇ ਉਸ ਨਿਗਾਹੇ ਵਾਲੇ ਪੀਰ ਨੇ ਸਖੀ ਸਰਵਰ ਮਤ ਸ਼ੁਰੂ ਕੀਤਾ ਸੀ, ਜਿਹਦੀਆਂ ਜਗ੍ਹਾ ਜਗ੍ਹਾ ਕਬਰਾਂ ਨੇ ਅੱਜ। ਕੋਈ ਉਹਨੂੰ ਅੱਜ ਲੱਖਾਂ ਦਾ ਦਾਤਾ ਕਹਿੰਦਾ, ਕੋਈ ਨਿਗਾਹੇ ਵਾਲਾ ਪੀਰ ਕਹਿੰਦਾ ਹੈ। ਨਾਂ ਬੜੇ ਨੇ, ਸਾਨੂੰ ਨਾਂ ਆਉਂਦੇ ਹੀ ਬੜੇ ਨੇ। ਇਹ ਇਹ ਨਾਂ ਨੇ ਕੇਲੇ ਸ਼ਾਹ, ਰੂੜੀ ਸ਼ਾਹ, ਇਹ ਇਹ ਇਦਾਂ ਦੇ ਨਾਂ ਕਬਰਾਂ ਤੇ ਲਿਖੇ ਹੁੰਦੇ ਨੇ। ਹੱਦ ਹੋਈ ਪਈ ਹੈ। ਜਿਹੜਾ ਆਪ ਰੂੜੀ ਸ਼ਾਹ ਹੈ, ਤੇਰੇ ਘਰ ਖੁਸ਼ੀਆਂ ਖੇੜੇ ਤੇ ਬਗੀਚੇ ਕਿੱਥੋਂ ਲਾਵੇਗਾ? ਨਾਂ ਵੇਖੋ ਇਹਦਾ। ਜਿਹੜਾ ਰੂੜੀ ਤੇ ਮਰ ਗਿਆ ਰੂੜੀ ਸ਼ਾਹ, ਜਿਹੜਾ ਕੇਲੇ ਦੀ ਛਿੱਲ ਤੋਂ ਤਿਲਕ ਕੇ ਮਰ ਗਿਆ ਉਹ ਕੇਲੇ ਸ਼ਾਹ। ਹੱਦ ਹੋਈ ਪਈ ਹੈ, ਹੱਦ ਹੋਈ ਪਈ ਹੈ। ਖਿਆਲ ਰੱਖ, ਸਖੀ ਸਰਵਰ ਮਤ ਵੱਡਾ ਕਾਰਨ ਸਨ ਗੁਰੂ ਸਾਹਿਬ ਦੀ ਸ਼ਹਾਦਤ ਦਾ। ਗੁਰੂ ਸਾਹਿਬ ਨੇ ਭਾਰਤ ਵਰਸ਼ ਵਿੱਚ ਜਦੋਂ ਸਿੱਖੀ ਪ੍ਰਫੁੱਲਤ ਕੀਤੀ, ਕਬਰਾਂ ਦੀ ਪੂਜਾ ਛੱਡ ਕੇ, ਸੋਲਾਂ ਸੌ ਛੇ ਦਾ ਸਮਾਂ ਹੈ, ਇਸ ਸਾਲ ਜਦੋਂ ਗੁਰੂ ਅਰਜਨ ਸਾਹਿਬ ਦੀ ਸ਼ਹਾਦਤ ਹੁੰਦੀ ਹੈ, ਪੰਜਾਬ ਵਿੱਚ ਫੈਲਿਆ ਹੈ ਸਖੀ ਸਰਵਰ ਮਤ, ਪਰ ਗੁਰੂ ਅਰਜਨ ਸਾਹਿਬ ਨੇ ਐਸਾ ਸਿੱਖੀ ਦਾ ਪ੍ਰਚੰਡ ਪ੍ਰਚਾਰ ਕਰ ਦਿੱਤਾ ਵੀ ਕਬਰਾਂ ਨੂੰ ਮੰਨ ਕੇ ਲੋਕ ਸਿੱਖ ਬਣਨ ਲੱਗ ਪਏ ਸਨ। ਸਖੀ ਸਰਵਰ ਮਤ ਨੇ ਚੋਟ ਸਮਝੀ, ਸਮਝਿਆ ਵੀ ਸ਼ਾਇਦ ਸਖੀ ਸਰਵਰ ਮਤ ਦਾ ਨਾਸ਼ ਨਾ ਹੋ ਜਾਵੇ, ਕਬਰਾਂ ਦੀ ਪੂਜਾ ਪੰਜਾਬ ਚੋਂ ਬੰਦ ਨਾ ਹੋ ਜਾਵੇ। ਸਖੀ ਸਰਵਰ ਮਤ ਦੇ ਪ੍ਰਚਾਰਕਾਂ ਨੇ ਜਹਾਂਗੀਰ ਤੇ ਉਹਦੇ ਜਰਨੈਲਾਂ ਦੇ ਕੰਨ ਭਰਨੇ ਸ਼ੁਰੂ ਕੀਤੇ, ਜੇ ਗੁਰੂ ਅਰਜਨ ਸਾਹਿਬ ਰਹਿ ਗਏ ਤੇ ਇਸਲਾਮ ਨਹੀਂ ਰਹਿਣੀ। ਇਹ ਬੀ ਕਲਾਸ ਸੀ ਇਸਲਾਮ ਦੀ। ਪਹਿਲਾਂ ਕਬਰਾਂ ਨਾਲ ਜੋੜਦੇ ਸਨ, ਫਿਰ ਹੌਲੀ ਹੌਲੀ ਕਲਮਾ ਪੜ੍ਹਾ ਕੇ ਮੁਸਲਮਾਨ ਬਣਾ ਦਿੰਦੇ ਸਨ। ਇਹ ਸਖੀ ਸਰਵਰ ਮਤ ਕਬਰਾਂ ਵਾਲੇ ਵੀ ਉਧਰ ਹੀ ਜੋੜਦੇ ਸਨ। ਇਹਨਾਂ ਦਾ ਜਿਹੜਾ ਵੱਡਾ ਵਡੇਰਾ ਸੀ ਨਾ, ਗਿਆਰਾਂ ਸੌ ਵੀਹ ਦੇ ਵਿੱਚ ਬਗਦਾਦ ਤੋਂ ਚੱਲ ਕੇ ਪਾਕਿਸਤਾਨ ਆਇਆ, ਜ਼ਿਲ੍ਹਾ ਡੇਰਾ ਗਾਜ਼ੀ ਖਾਨ ਤੇ ਉਸ ਜ਼ਿਲ੍ਹੇ ਦਾ ਪਿੰਡ ਹੈ ਜਿਹੜਾ ਡੇਰਾ ਗਾਜ਼ੀ ਖਾਨ ਜ਼ਿਲ੍ਹਾ ਹੈ, ਪਿੰਡ ਨਿਗਾਹਾ ਹੈ। ਇਹ ਜਿਹੜਾ ਨਿਗਾਹਾ ਪਿੰਡ ਹੈ ਨਾ, ਇੱਥੇ ਆਇਆ ਹੋਇਆ ਗਿਆਰਾਂ ਸੌ ਵੀਹ ਦੇ ਵਿੱਚ। ਇੱਥੇ ਆ ਕੇ ਉਹਨੇ ਆਪਣਾ ਤੋਰੀ ਫੁਲਕਾ ਤੋਰ ਲਿਆ, ਨਿਗਾਹੇ ਵਾਲਾ ਪੀਰ ਕਰਕੇ ਮਸ਼ਹੂਰ ਹੋ ਗਿਆ। ਉਹਦੀ ਮੌਤ ਇਤਿਹਾਸਕਾਰ ਕਹਿੰਦੇ ਨੇ, ਤਾਰੀਖਾਂ 'ਚ ਕਿਤੇ ਮਿਲ ਜਾਂਦਾ ਥੋੜਾ ਬਹੁਤਾ ਜ਼ਿਕਰ, ਬਾਰਾਂ ਸੌ ਬਵੰਜਾ ਦੇ ਵਿੱਚ ਉਸ ਪੀਰ ਦੀ ਮੌਤ ਹੁੰਦੀ ਹੈ। ਕੋਈ ਧੌਂਤਲ ਨਾਮ ਦਾ ਪਿੰਡ ਹੈ ਜਿਹਦੇ ਨੇੜੇ ਇਹਨੂੰ ਦਫਨਾਇਆ ਜਾਂਦਾ ਹੈ। ਫਿਰ ਕਹਾਂ ਪੰਜਾਬ ਨਹੀਂ ਆਇਆ ਹੈ, ਪਰ ਕਬਰਾਂ ਬਹੁਤ ਨੇ ਪੰਜਾਬ ਵਿੱਚ। ਸਾਡੇ ਲੋਕਾਂ ਨੇ ਇਹਨੂੰ ਪੀਰ ਨਿਗਾਹੇ ਵਾਲਾ ਕਿਹਾ, ਲੱਖਾਂ ਦਾ ਦਾਤਾ ਕਿਹਾ, ਲਾਲਾਂ ਵਾਲਾ ਪੀਰ ਵੀ ਕਿਹਾ, ਕਈ ਨਾਮ ਇਹਨਾਂ ਲੋਕਾਂ ਨੇ ਪਾ ਲਏ ਸਨ।
ਸਖੀ ਸਰਵਰ ਕਰਦੇ ਕੀ ਨੇ? ਭੋਲੇ ਭਾਲੇ ਲੋਕਾਂ ਨੂੰ ਗੁੰਮਰਾਹ ਕਰਨਾ, ਕਬਰਾਂ ਨਾਲ ਜੋੜਨਾ। ਜਦੋਂ ਪ੍ਰਭਾਵ ਲੋਕ ਕਬੂਲ ਲੈਂਦੇ ਸਨ, ਇਸਲਾਮ ਦੇ ਨਾਲ ਜੋੜ ਕੇ ਇਸਲਾਮ ਮਤ ਨੂੰ ਬੜਾਵਾ ਦਿੰਦੇ ਸਨ, ਪਰ ਗੁਰੂ ਅਰਜਨ ਸਾਹਿਬ ਦੇ ਪ੍ਰਚਾਰ ਪ੍ਰਸਾਰ ਦੀ ਬਦੌਲਤ, ਗੁਰੂ ਕੇ ਸਿੱਖਾਂ ਪਿਆਰਿਆਂ ਦੇ ਪ੍ਰਚਾਰ ਦੀ ਬਦੌਲਤ ਐਸੀ ਕਿਰਪਾ ਹੋਈ ਵੀ ਸਖੀ ਸਰਵਰਾਂ ਦੇ ਵੱਡੇ ਵੱਡੇ ਅੱਡੇ, ਵੱਡੇ ਵੱਡੇ ਕੇਂਦਰ, ਵੱਡੇ ਵੱਡੇ ਡੇਰੇ ਤੇ ਕਬਰਾਂ ਦਾ ਖੁਰਾ ਖੋਜ ਪੰਜਾਬ ਵਿੱਚੋਂ ਮਿਟ ਗਿਆ। ਦੂਰ ਕੀ ਜਾਣਾ ਹੈ, ਦਾਸ ਸੰਖੇਪ ਵਿੱਚ ਹੀ ਕਵੇਗਾ, ਸਾਖੀ ਸੁਣਾਉਣ ਦਾ ਤੇ ਸਮਾਂ ਨਹੀਂ ਹੈ। ਪਿੰਡ ਕੰਗ ਮਾਹੀ ਤੇ ਸੁਣਿਆ ਨਾ ਤੁਸੀਂ, ਤੇ ਜਿਹੜੇ ਭਾਈ ਮੰਝ ਨੂੰ ਕਦੇ ਗੁਰੂ ਅਰਜਨ ਸਾਹਿਬ ਦੀਨ ਦੁਨੀਆ ਦੇ ਮਾਲਕ ਨੇ ਛਾਤੀ ਨਾਲ ਲਾ ਕੇ ਕਿਹਾ ਸੀ, ਮੰਝ ਪਿਆਰਾ ਗੁਰੂ ਨੂੰ ਗੁਰ ਮੰਝ ਪਿਆਰਾ, ਮੰਝ ਗੁਰੂ ਕਾ ਬੋਹਿਤਾ ਜਗ ਲੰਘਣ ਹਾਰਾ। ਇਹ ਮੰਝ ਮੈਨੂੰ ਬੜਾ ਪਿਆਰਾ ਹੈ। ਕਦੇ ਸਖੀ ਸਰਵਰਾਂ ਨਾਲ ਪਿਆਰ ਕਰਦਾ ਸੀ ਭਾਈ ਮੰਝ, ਔਰ ਆਪ ਤੇ ਜੁੜਿਆ ਸੀ। ਆਪਣੇ ਪਿੰਡ ਦੇ ਵਿੱਚ ਇੱਕ ਵੱਡਾ ਕੇਂਦਰ ਪਿੰਡ ਕੰਗ ਮਾਹੀ ਵਿੱਚ ਇਸਨੇ ਬਣਾਇਆ ਸੀ ਸਖੀ ਸਰਵਰਾਂ ਦਾ। ਇੱਕ ਵਾਰ ਬਸ ਇੱਕ ਵਾਰ ਗੁਰੂ ਅਰਜਨ ਸਾਹਿਬ ਦੇ ਦੀਦਾਰੇ ਹੋਏ ਤੇ ਕਬੀਰ ਜੀ ਕਹਿੰਦੇ ਜੇ ਕਿਤੇ ਸੱਚੇ ਗੁਰੂ ਦੇ ਦੀਦਾਰੇ ਇੱਕ ਵਾਰ ਹੋ ਜਾਣ, ਫਿਰ ਉਹਦਾ ਦਰ ਛੱਡ ਕੇ ਦੂਜੇ ਦਰ ਤੇ ਜਾ ਹੀ ਨਹੀਂ ਸਕਦਾ। ਕਬੀਰ ਸਤਿਗੁਰ ਸੂਰਮੇ ਵਾਹਿਆ ਬਾਨ ਜੋ ਏਕ, ਲਾਗਤ ਹੀ ਪੁਏ ਗਿਰ ਪਰਿਆ ਪਰਾ ਕਰੇ ਜੇ ਸ਼ੇਕ। ਐਸੇ ਅਲਫਾਜ਼, ਐਸੇ ਬੋਲ, ਐਸਾ ਸ਼ਬਦਾਂ ਦਾ ਤੀਰ ਗੁਰੂ ਅਰਜਨ ਸਾਹਿਬ ਨੇ ਮਾਰਿਆ, ਭਾਈ ਮੰਝ ਸਿੱਖ ਬਣ ਗਿਆ। ਸੇਵਾ ਵੀ ਐਸੀ ਕੀਤੀ ਵੀ ਗੁਰੂ ਸਾਹਿਬ ਇੱਕ ਦਿਨ ਰੀਝ ਕੇ ਕਹਿੰਦੇ, ਤੂੰ ਆਪ ਤੇ ਤਰਿਆ ਹੀ ਐ, ਆਪ ਮੁਕਤ ਮੁਕਤ ਕਰੈ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਭਾਈ ਮੰਝ ਆਪ ਤੇ ਮੁਕਤ ਹੋਇਆ ਹੀ ਐ, ਆਪ ਤੇ ਤਰਿਆ ਹੀ ਐ, ਤੇਰੇ ਸੰਗੀ ਸਾਥੀ ਵੀ ਵਾਹਿਗੁਰੂ ਨਾਮ ਜਹਾਜ਼ ਤੇ ਤੇਰੇ ਨਾਲ ਬਹਿ ਕੇ ਭਵਸਾਗਰ ਤੋਂ ਤਰ ਜਾਇਆ ਕਰਨਗੇ। ਐਸੀ ਬਖਸ਼ਿਸ਼ ਮਹਾਰਾਜ ਨੇ ਭਾਈ ਮੰਝ ਤੇ ਕੀਤੀ। ਮੰਝ ਪਿਆਰਾ ਗੁਰੂ ਨੂੰ, ਗੁਰੂ ਮੰਝ ਪਿਆਰਾ, ਮੰਝ ਗੁਰੂ ਕਾ ਬੋਹਿਥਾ ਜਗ ਲੰਘਣ ਹਾਰਾ। ਆਪ ਤਰਿਆ ਤੇ ਹੋਰਾਂ ਨੂੰ ਵੀ ਤਾਰ ਦਿੱਤਾ। ਤੇ ਜਦੋਂ ਭਾਈ ਮੰਝ ਸਿੱਖ ਬਣ ਗਿਆ ਤੇ ਪਿੰਡ ਕੰਗ ਮਾਹੀ ਦਾ ਜਿਹੜਾ ਵੱਡਾ ਵੱਡਾ ਕੇਂਦਰ ਸੀ ਇਸ ਸਖੀ ਸਰਵਰ ਮਤ ਦਾ ਉਹ ਖਤਮ ਹੋ ਗਿਆ। ਕਬਰਾਂ ਭਾਈ ਮੰਝ ਨੇ ਤੋੜ ਦਿੱਤੀਆਂ ਤੇ ਗੁਰੂ ਦਾ ਸਿੱਖ ਬਣ ਗਿਆ। ਬੜੇ ਕੰਨ ਭਰੇ ਗਏ ਜਹਾਂਗੀਰ ਦੇ, ਸਾਡਾ ਮਤ ਖਤਮ ਕੀਤਾ ਜਾ ਰਿਹਾ ਹੈ, ਕਬਰਾਂ ਦੀ ਪੂਜਾ ਡੱਕੀ ਜਾ ਰਹੀ ਹੈ, ਜੇ ਗੁਰੂ ਅਰਜਨ ਸਾਹਿਬ ਰਹਿ ਗਏ ਨਾ ਕੋਈ ਸਖੀ ਸਰਵਰ ਦਾ ਪੁਜਾਰੀ ਤੇ ਨਾ ਕੋਈ ਕਲਮਾ ਪੜ੍ਹਨ ਵਾਲਾ ਇੱਥੇ ਰਵੇਗਾ। ਕੰਨ ਭਰੇ ਗਏ। ਇਹ ਹੈ ਦੂਜਾ ਕਾਰਨ। ਤੀਜਾ ਕਾਰਨ ਹੈ, ਇੱਕ ਨਕਸ਼ਬੰਦੀ ਜਥੇਬੰਦੀ ਸੀ, ਨਕਸ਼ਬੰਦੀ ਮਤ ਕਹਿੰਦੇ ਨੇ ਉਸ ਨੂੰ। ਉਹਦਾ ਥੋੜਾ ਜਿਹਾ, ਜਿੱਦਾਂ ਇੱਕ ਸੰਪਰਦਾਇ ਦਾ ਖਲਾਰਾ ਛੋਟਾ ਹੈ, ਦੂਜੀ ਸੰਪਰਦਾ ਦਾ ਖਲਾਰਾ ਵੱਡਾ ਹੁੰਦਾ। ਸਖੀ ਸਰਵਰ ਮਤ ਨੂੰ ਵੱਡੀ ਸੰਪਰਦਾਇ ਉਸ ਸਮੇਂ ਸਮਝੀ ਜਾਂਦੀ ਸੀ ਇਸਲਾਮ ਜਗਤ ਦੀ, ਨਕਸ਼ਬੰਦੀ। ਇਹ ਜਿਹੜਾ ਨਕਸ਼ਬੰਦੀ ਮਤ ਸੀ ਨਾ, ਇਹਦਾ ਜਹਾਂਗੀਰ ਦੇ ਦਰਬਾਰ ਵਿੱਚ ਰਸੂਖ ਬੜਾ ਸੀ, ਬੜੀ ਚੱਲਦੀ ਸੀ। ਸ਼ੇਖ ਫਰੀਦ ਬੁਖਾਰੀ ਨਾਮ ਸੀ ਇਹਨਾਂ ਦੇ ਆਗੂ ਦਾ, ਜਿਹਦਾ ਨਾਮ ਮੁਰਤਜ਼ਾ ਖਾਨ ਵੀ ਆਵੇਗਾ ਇਤਿਹਾਸ ਵਿੱਚ। ਇਹਦੀ ਬੜੀ ਗੱਲਬਾਤ ਸੀ, ਰਾਜਨੀਤਿਕ ਤੌਰ ਤੇ ਬੜਾ ਪ੍ਰਭਾਵ ਸੀ ਇਹਨਾਂ ਲੋਕਾਂ ਦਾ ਭਾਰਤ ਵਰਸ਼ ਅੰਦਰ। ਜਹਾਂਗੀਰ ਇਹਨਾਂ ਦੀ ਮੰਨਦਾ ਸੀ, ਔਰ ਜਿਹੜੇ ਬੰਦੇ ਦੀ ਡਾਂਗ ਕਾਇਮ ਹੈ ਉਹ ਤੇ ਫਿਰ ਜ਼ੋਰਾ ਜ਼ਬਰੀ ਵੀ ਅਗਲੇ ਦਾ ਧਰਮ ਤਬਦੀਲ ਕਰ ਲੈਂਦਾ ਹੈ। ਇਹ ਰਾਜਨੀਤਿਕ ਤੌਰ ਤੇ ਦਬਾਅ ਪਾ ਕੇ ਭੋਲੇ ਭਾਲੇ ਲੋਕਾਂ ਨੂੰ ਕਲਮਾ ਪੜ੍ਹਾਉਂਦੇ ਸਨ, ਇਸਲਾਮ ਨਾਲ ਜੋੜਦੇ ਸਨ। ਇਹ ਜਿਹੜਾ ਨਕਸ਼ਬੰਦੀ ਮਤ ਸੀ, ਗੁਰੂ ਅਰਜਨ ਸਾਹਿਬ ਦੇ ਬੁਲੰਦ ਪ੍ਰਚਾਰ ਨੂੰ ਵੇਖ ਕੇ ਡਾਵਾਂ ਡੋਲ ਹੋ ਗਿਆ, ਡਗਮਗਾ ਗਿਆ। ਔਰ ਸ਼ੇਖ ਫਰੀਦ ਬੁਖਾਰੀ ਨੇ, ਮੁਰਤਜ਼ਾ ਖਾਨ ਨੇ ਬੜਾ ਜ਼ੋਰ ਪਾਇਆ ਜਹਾਂਗੀਰ ਤੇ ਉਹਦੇ ਜਰਨੈਲਾਂ ਉੱਤੇ ਵੀ ਜੇ ਗੁਰੂ ਅਰਜਨ ਸਾਹਿਬ ਰਹਿ ਗਏ, ਨਾ ਇਸਲਾਮ ਰਵੇਗਾ, ਨਾ ਨਕਸ਼ਬੰਦੀ ਮਤ ਰਵੇਗਾ, ਨਾ ਸਖੀ ਸਰਵਰ ਮਤ ਰਵੇਗਾ, ਨਾ ਕੋਈ ਕਲਮਾ ਪੜ੍ਹਨ ਵਾਲਾ ਰਵੇਗਾ। ਕਿਸੇ ਤਰ੍ਹਾਂ ਵੀ ਹੋ ਸਕੇ ਤੇ ਇਸ ਗੁਰੂ ਅਰਜਨ ਸਾਹਿਬ ਰੂਪੀ ਮਾਲੀ ਨੂੰ ਖਤਮ ਕਰ ਦਿਓ, ਸਿੱਖੀ ਦਾ ਬਗੀਚਾ ਆਪ ਹੀ ਉੱਜੜ ਜਾਵੇਗਾ, ਆਪ ਹੀ ਉੱਜੜ ਜਾਵੇਗਾ ਇਹ ਬਗੀਚਾ। ਦੀਨ ਦੁਨੀਆ ਦੇ ਮਾਲਕ ਗੁਰੂ ਅਰਜਨ ਸਾਹਿਬ ਦੀ ਖਿਲਾਫਤ ਕਰਨ ਵਾਲਾ ਪਹਿਲਾ ਜਹਾਂਗੀਰ ਆਪ, ਦੂਸਰਾ ਦੂਸਰਾ ਜਿਹੜਾ ਹੈ ਸਖੀ ਸਰਵਰ ਮਤ ਤੇ ਤੀਸਰਾ ਨਕਸ਼ਬੰਦੀ ਮਤ। ਹੁਣ ਚੌਥਾ ਕਾਰਨ ਸਮਝਿਓ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਸੰਪਾਦਨਾ ਕੀਤੀ ਹੈ ਦੀਨ ਦੁਨੀਆ ਦੇ ਮਾਲਕ ਗੁਰੂ ਅਰਜਨ ਸਾਹਿਬ ਨੇ।
ਇਹ ਕਾਰਨ ਬਣੇਗਾ। ਜਿਹੜੇ ਕਵੀ ਜਨ ਮੋੜ ਦਿੱਤੇ ਗਏ, ਉਹਨਾਂ ਦੀ ਈਰਖਾ ਵੀ ਕਾਰਨ ਬਣੇਗੀ। ਖੈਰ, ਜਿਹੜਾ ਚੌਥਾ ਕਾਰਨ ਹੈ ਉਹ ਬਣਦਾ ਹੈ ਚੰਦੂ ਦੀ ਕੁੜੀ ਦਾ ਰਿਸ਼ਤਾ। ਚੰਦੂ ਦੀ ਕੁੜੀ ਦੇ ਨਾਲ ਗੁਰੂ ਹਰਗੋਬਿੰਦ ਸਾਹਿਬ ਦਾ ਰਿਸ਼ਤਾ ਹੋ ਗਿਆ। ਇਹ ਸਾਰੇ ਮੁੱਖ ਕਾਰਨ ਨੇ। ਤੇ ਚੰਦੂ ਨੂੰ ਜਦੋਂ ਪੰਡਤਾਂ ਦੱਸਿਆ ਤੇ ਆ ਚੁਬਾਰੇ ਦੇ ਨਸ਼ੇ ਵਿੱਚ, ਤਖਤ ਦੇ ਨਸ਼ੇ ਵਿੱਚ ਚੂਰ ਸਹਿ ਸੁਭਾਅ ਕਹਿੰਦਾ ਵੀ ਚੁਬਾਰੇ ਦੀ ਇੱਟ ਮੋਰੀ ਨੂੰ ਲਾ ਆਏ ਹੋ। ਓਏ ਉਹ ਕਿੱਥੇ ਫਕੀਰਾਂ ਦਾ ਘਰ, ਗੁਰੂ ਨਾਨਕ ਦਾ ਘਰ, ਕਿੱਥੇ ਫਕੀਰਾਂ ਦਾ ਘਰ ਤੇ ਕਿੱਥੇ ਅਸੀਂ, ਕਿੱਥੇ ਅਸੀਂ ਮਹਿਲਾਂ ਵਾਲੇ, ਮਾੜੀਆਂ ਵਾਲੇ ਦੀਵਾਨ ਚੰਦ ਜਹਾਂਗੀਰ ਦੇ ਗਰੀਬ ਗੁਰਬਿਆਂ ਦੇ ਨਾਲ ਇੱਕ ਚੁਬਾਰੇ ਦੀ ਇੱਟ ਮੋਰੀ ਨੂੰ ਲਾ ਦਿੱਤੀ ਉਹ। ਸੰਗਤਾਂ ਨੇ ਸੁਣ ਲਿਆ। ਗੁਰੂ ਅਰਜਨ ਸਾਹਿਬ ਨੂੰ ਬੇਨਤੀ ਕੀਤੀ, ਜੀ ਗੁਰੂ ਨਾਨਕ ਦੇ ਘਰ ਨੂੰ ਮਹਿਲ ਮਾੜੀਆਂ ਬਖਸ਼ਣ ਵਾਲੇ ਗੁਰੂ ਨਾਨਕ ਸਾਹਿਬ ਦੇ ਘਰ ਨੂੰ ਮੋਰੀ ਦੱਸਦਾ ਹੈ। ਤੇ ਗੁਰੂ ਅਰਜਨ ਸਾਹਿਬ ਦੀਨ ਦੁਨੀਆ ਦੇ ਮਾਲਕ ਕਹਿੰਦੇ, ਹਰ ਜੀਉ ਅਹੰਕਾਰ ਨਾ ਭਾਵਈ ਵੇਦ ਕੂਕ ਸੁਣਾਵੈ। ਖੁਦਾ ਨੂੰ ਅਹੰਕਾਰ ਨਹੀਂ ਪਾਉਂਦਾ, ਪ੍ਰਭੂ ਨੂੰ ਅਹੰਕਾਰ ਨਹੀਂ ਪਾਉਂਦਾ, ਸਭ ਕੁਝ ਮਾਫ ਕਰ ਦਿੰਦਾ ਹੈ, ਪਰ ਹੰਕਾਰੀ ਬੰਦੇ ਨੂੰ ਮਾਫ ਨਹੀਂ ਜੇ ਕਰਦਾ ਉਹ, ਨਹੀਂ ਜੇ ਬਖਸ਼ਦਾ ਉਹ। ਤੇ ਜਦੋਂ ਹੰਕਾਰ ਵਿਖਾਇਆ ਚੰਦੂ ਨੇ, ਗੁਰੂ ਸਾਹਿਬ ਕਹਿੰਦੇ ਠੀਕ ਹੈ, ਸੰਗਤ ਦਾ ਹੁਕਮ ਹੈ, ਰਿਸ਼ਤਾ ਮੋੜ ਦਿੱਤਾ ਗਿਆ। ਚੰਦੂ ਵੀ ਈਰਖਾ ਕਰਦਾ ਹੈ, ਚੰਦੂ ਵੀ ਉਤਾਵਲਾ ਹੈ ਗੁਰੂ ਸਾਹਿਬ ਨੂੰ ਸ਼ਹੀਦ ਕਰਨ ਦੇ ਵਿੱਚ। ਇਹ ਚੰਦੂ ਹੀ ਸੀ ਜਿਨੇ ਪ੍ਰਿਥਵੀ ਚੰਦ ਨਾਲ ਯਾਰੀ ਪਾ ਕੇ ਸੁਲੀ ਖਾਨ ਤੇ ਸੁਲਭੀ ਖਾਨ ਨੂੰ ਗੁਰੂ ਸਾਹਿਬ ਵੱਲ ਚੜਾਇਆ ਸੀ। ਗੁਰੂ ਅਰਜਨ ਸਾਹਿਬ ਨੂੰ ਖਤਮ ਕਰਨ ਲਈ ਸੁਲੀ ਖਾਨ ਆਇਆ, ਆਵੇ ਵਿੱਚ ਡਿੱਗ ਕੇ ਅੱਗ ਵਿੱਚ ਸੜ ਕੇ ਮਰ ਗਿਆ। ਦੀਨ ਦੁਨੀਆ ਦੇ ਮਾਲਕ ਗੁਰੂ ਅਰਜਨ ਸਾਹਿਬ ਦੀ ਗੁਰੂ ਅਰਜਨ ਸਾਹਿਬ ਦੀ ਖਿਲਾਫਤ ਕਰਨ ਸੁਲਭੀ ਖਾਨ ਆਇਆ ਤੇ ਪੇਟ ਦੀ ਪੀੜਾ ਨਾਲ ਮਰ ਗਿਆ। ਕੌਣ ਗੁਰੂ ਅਰਜਨ ਸਾਹਿਬ ਨਾ ਚਾਵੇ ਤੇ ਕੌਣ ਉਹਨਾਂ ਨੂੰ ਮੁਕਾਉਣ ਵਾਲਾ ਪੈਦਾ ਹੋਇਆ ਹੈ? ਕੌਣ ਉਹਨਾਂ ਨੂੰ ਖਤਮ ਕਰ ਸਕਦਾ ਹੈ? ਇੱਕ ਅਲਫਾਜ਼ ਦੇ ਨਾਲ ਕਹੋ ਨਾਨਕ ਤਿਸ ਪ੍ਰਭ ਬਲਿਹਾਰੇ, ਜਿਨ ਜਨ ਕਾ ਕੀਨੋ ਪੂਰਨ ਵਾਕ, ਸੁਲਹੀ ਤੇ ਨਾਰਾਇਣ ਰਾਖ, ਸੁਲੀ ਕਾ ਹਾਥ ਕਹੀਂ ਨਾ ਪਹੁੰਚੇ, ਸੁਲੀ ਹੋਏ ਮੂਆ ਨਾ ਪਾਕ, ਕਾੜ ਕੁਠਾਰ ਖਸਮ ਸਿਰ ਕਾਟਿਆ, ਖਿਨ ਮੈਂ ਹੋਏ ਗਿਆ ਹੈ ਖਾਕ, ਮੁੰਦਾ ਚਿਤਵਤ ਚਿਤਵਤ ਪਚਿਆ, ਜਿਨ ਰਚਿਆ ਤਿਨ ਦੀਨਾ ਧਾਕ, ਪੁੱਤਰ ਮੀਤ ਤਨ ਕਿਛੂ ਨ ਰਹਿਓ, ਛੋੜ ਗਿਆ ਸਭ ਭਾਈ ਸਾਕ, ਕਹੋ ਨਾਨਕ ਤਿਸ ਪ੍ਰਭ ਬਲਿਹਾਰੇ, ਜਿਨ ਜਨ ਕਾ ਕੀਨੋ ਪੂਰਨ ਵਾਕ। ਇੱਕ ਅਲਫਾਜ਼ ਦੇ ਨਾਲ ਸੁਲਹੀ ਖਾਂ ਦੀ ਚਿਤਾ ਬਣਾਉਣ ਵਾਲੇ ਗੁਰੂ ਅਰਜਨ ਸਾਹਿਬ ਹੋਏ, ਉਹਨੂੰ ਤਤੀ ਤਵੀ ਕੀ ਬੁਝਾ ਸਕਦੀ ਹੈ? ਉਹ ਤੇ ਆਪਣੇ ਖੇੜੇ ਵਿੱਚ ਆ ਕੇ ਮਰਜ਼ੀ ਨਾਲ ਦੁਨੀਆ ਤੋਂ ਜਾਂਦੇ ਨੇ। ਖੈਰ, ਉੱਥੇ ਵੀ ਚੰਦੂ ਦਾ ਹੱਥ ਸੀ।
ਗੁਰੂ ਮੇਰੇ ਦੀ ਅਵਸਥਾ ਤੇ ਐਸੀ ਸੀ, ਮੈਂ ਸਭ ਕਿਛ ਛੋੜ ਪ੍ਰਭ ਤੂੰ ਹੀ ਧਿਆਇਆ, ਮਹਾ ਆਨੰਦ ਅਚਿੰਤ ਸਹਿ ਜਾਇਆ। ਮੈਨੂੰ ਤਤੀ ਤਵੀ ਤੇ ਬਹਾ, ਮੈਨੂੰ ਮਖਮਲੀ ਸੇਜਾਂ ਤੇ ਬਹਾ, ਮੈਂ ਸਭ ਕੁਝ ਤੇਰੇ ਤੇ ਛੱਡਿਆ ਏ, ਕੋਈ ਗਿਲਾ ਨਹੀਂ, ਕੋਈ ਸ਼ਿਕਵਾ ਨਹੀਂ, ਤੇਰਾ ਕੀਆ ਮੀਠਾ ਲਾਗੇ। ਐਸੀ ਅਵਸਥਾ ਦੇ ਮਾਲਕ ਸਨ। ਖੈਰ, ਚੰਦੂ ਵੀ ਦੋਸ਼ੀ ਹੈ। ਪੰਜਵਾਂ ਪੰਜਵਾਂ ਕਾਰਨ ਹੈ ਕਵੀਆਂ ਦੀ ਈਰਖਾ। ਉਹ ਜਿਹੜੇ ਕਵੀ ਨੇ ਨਾ, ਕਾਨਾ, ਪੀਲੂ, ਛੱਜੂ, ਇਹ ਜਿੰਨੇ ਵੀ ਕਵੀ, ਹਸਨ ਆਦਿਕ, ਇਹ ਵੀ ਆਪਣੀ ਕਾਵ ਰਚਨਾ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਕਰਵਾਉਣ ਆਏ, ਪਰ ਕਸਵੱਟੀ ਤੇ ਖਰੀ ਨਾ ਉਤਰੀ। ਇਸ ਰਚਨਾ ਵਿੱਚ ਵੀ ਮੈਂ ਮੈਂ ਦੀ ਗੱਲ ਸੀ, ਪਰ ਗੁਰੂ ਘਰ ਵਿੱਚ ਜਗ੍ਹਾ ਉਸ ਨੂੰ ਮਿਲੀ ਹੈ ਜਿਹੜਾ ਤੇਰਾ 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 ਗਿਰੇਬਾਨ ਤੋਂ ਉਚਾਰਦਾ ਏ। ਇੱਥੇ ਮੈਂ ਵਾਲੇ ਨੂੰ ਜਗ੍ਹਾ ਨਹੀਂ। ਫਿਰ ਪੜ੍ਹਦੇ ਹੋ, ਹਰ ਜੀਉ ਹੰਕਾਰ ਨਾ ਭਾਵਈ, ਇਸ ਘਰ ਵਿੱਚ ਹੰਕਾਰ ਨਹੀਂ ਚੰਗਾ ਲੱਗਦਾ। ਖੈਰ, ਜਗ੍ਹਾ ਨਹੀਂ ਮਿਲੀ। ਇਹ ਜਿਹੜੇ ਚਾਰ ਪੰਜ ਕਵੀ ਸਨ, ਇਹਨਾਂ ਵੀ ਵਾਰ-ਵਾਰ ਜਾਣਾ, ਜਹਾਂਗੀਰ ਦੇ ਕੰਨ ਭਰਨੇ ਜੀ। ਹਸਨ ਨੇ ਕਹਿਣਾ ਜੀ, ਇਸਲਾਮ ਦੀ ਖਿਲਾਫਤ ਕੀਤੀ ਹੈ ਗੁਰੂ ਗ੍ਰੰਥ ਸਾਹਿਬ ਵਿੱਚ, ਮੁਹੰਮਦ ਜੀ ਦੀ ਵਡਿਆਈ ਦਾ ਕੋਈ ਬੋਲ ਨਹੀਂ ਹੈ, ਗੁਰੂ ਅਰਜਨ ਸਾਹਿਬ ਨੂੰ ਸੱਦੋ, ਮੁਹੰਮਦ ਜੀ ਦੀ ਵਡਿਆਈ ਲਿਖਣ ਗੁਰੂ ਗ੍ਰੰਥ ਸਾਹਿਬ ਵਿੱਚ। ਇਹ ਵੀ ਕੰਨ ਭਰਦੇ ਰਹੇ। ਕਈਆਂ ਤੇ ਇੱਥੋਂ ਤੱਕ ਆਖਿਆ ਹੈ ਵੀ ਆ ਭਾਈ ਭਾਈ ਕਾਹਨਾ ਜਿਹੜਾ, ਇਹ ਇਹਦਾ ਚੰਦੂ ਦਾ ਚਚੇਰਾ ਭਾਈ ਵੀ ਸੀ। ਖੈਰ, ਇਤਿਹਾਸਕਾਰਾਂ ਦੀਆਂ ਆਪੋ ਆਪਣੀਆਂ ਖੋਜਾਂ ਨੇ। ਪੰਜਵਾਂ ਕਾਰਨ ਇਹ ਕਵੀ ਬਣੇ ਜਿਹੜੇ ਗੁਰੂ ਅਰਜਨ ਸਾਹਿਬ ਨੇ ਇਸ ਲਈ ਮੋੜੇ ਕਿਉਂਕਿ ਗੁਰਬਾਣੀ ਦੀ ਕਸਵੱਟੀ ਤੇ ਇਹ ਖਰੇ ਨਹੀਂ ਸਨ ਉਤਰਨੇ, ਇਹ ਮੋੜ ਦਿੱਤੇ। ਛੇਵਾਂ ਕਾਰਨ, ਇਹਨੂੰ ਬਹਾਨਾ ਕਹਿ ਲੋ, ਸ਼ਹੀਦੀ ਗੁਰੂ ਸਾਹਿਬ ਨੂੰ ਕਿਉਂ ਮਿਲਦੀ ਹੈ? ਸ਼ਹਿਜ਼ਾਦਾ ਖੁਸਰੋ ਰੱਜਿਆ ਸ਼ਰਾਬ ਨਾਲ ਤਖਤ ਤੇ ਬੈਠਾ ਜਹਾਂਗੀਰ ਸਾਹਮਣੇ ਸ਼ਹਿਜ਼ਾਦੇ ਖੁਸਰੋ ਨੇ ਆਖਿਆ, ਅੱਬਾ ਜਾਨ, ਰਾਜ ਭਾਗ ਦਾ ਪ੍ਰਬੰਧ ਠੀਕ ਨਹੀਂ ਚੱਲ ਰਿਹਾ, ਤੁਸੀਂ ਨਸ਼ੇ 'ਚ ਧੁੱਤ ਰਹਿੰਦੇ ਹੋ। ਅੰਮਾ ਨੂਰ ਜਹਾਂ, ਮਤਰੇਈ ਮਾਂ ਸੀ ਇਹਦੀ, ਮਾਂ ਹੀ ਕਵੇਗਾ ਨਾ, ਅੰਮਾ ਨੂਰ ਜਹਾਂ ਰਾਜ ਪ੍ਰਬੰਧ ਤੇ ਚਲਾਉਂਦੀ ਹੈ ਪਰ ਚੰਗੀ ਤਰ੍ਹਾਂ ਪ੍ਰਬੰਧ ਨਹੀਂ ਚੱਲਦਾ, ਤੇ ਜੇ ਤੁਹਾਡਾ ਹੁਕਮ ਹੋਵੇ ਤੇ ਮੈਨੂੰ ਰਾਜ ਪ੍ਰਬੰਧ ਸੌਂਪ ਦਿਓ। ਮਤਰੇਈ ਮਾਂ ਨੇ ਤੇ ਅੱਗੇ ਕੰਨ ਭਰੇ ਸੀ ਇਹਦੇ ਪਿਓ ਦੇ, ਜਿਵੇਂ ਧਰੂ ਦੀ ਮਾਤਾ ਨੇ ਧਰੂ ਦੇ ਪਿਤਾ ਦੇ ਕੰਨ ਭਰੇ ਹੋਣ। ਮਤਰੇਈਆਂ ਅੱਗ ਹੀ ਲਾ ਦਿੰਦੀਆਂ ਨੇ। ਮਤਰੇਈਆਂ ਦਾ ਕੋਈ ਸੁਭਾਅ ਐਸਾ ਹੈ, ਆਂਦਰਾਂ 'ਚ ਨਹੀਂ ਨਾ ਪਾਲਿਆ ਬੱਚੇ ਨੂੰ, ਮੁਸ਼ਕਲ ਹੁੰਦੀ ਹੈ, ਬੜੀ ਮੁਸ਼ਕਲ ਹੁੰਦੀ ਹੈ। ਕੋਈ ਵਿਰਲੀ ਗੁਰੂ ਨਾਨਕ ਨਿਰੰਕਾਰੀ ਦੀ ਬਾਣੀ ਪੜਨ ਵਾਲੀ ਮਤਰੇਈ ਮਾਤਾ ਹੋਵੇਗੀ ਜਿਹੜੀ ਇੱਕੇ ਨਜ਼ਰ ਨਾਲ ਆਪਣੇ ਤੇ ਗੈਰ ਦੇ ਬੱਚੇ ਨੂੰ ਵੇਂਹਦੀ ਹੈ, ਜੇ ਉਹਦੀ ਕਿਰਪਾ ਹੋਵੇ ਤੇ।
ਅੱਛਾ, ਮਤਰੇਈ ਨੇ ਕੰਨ ਭਰੇ, ਇਹ ਤੇ ਤਿਆਰ ਬੈਠਾ ਸੀ, ਅੱਗ ਬਬੂਲਾ ਹੋਇਆ, ਤਲਵਾਰ ਮਿਆਨ ਚੋਂ ਕੱਢੀ ਤੇ ਕਹਿੰਦਾ ਸਿਰ ਕਲਮ ਕਰ ਦਿਓ ਖੁਸਰੋ, ਬੰਦੀ ਬਣਾ ਲਵੋ ਇਸ ਨੂੰ। ਖੁਸਰੋ ਜਾਣਦਾ ਸੀ, ਘੋੜੇ ਪਹਿਲਾਂ ਹੀ ਤਿਆਰ ਸਨ, ਸੰਗੀ ਸਾਥੀ ਤਿਆਰ ਸਨ, ਘੋੜਿਆਂ ਤੇ ਚੜ੍ਹ ਕੇ ਫਰਾਰ ਹੋ ਗਿਆ, ਹੱਥ ਨਹੀਂ ਲੱਗਾ। ਇੱਥੇ ਉਹ ਜਿਹੜਾ ਸ਼ੇਖ ਫਰੀਦ ਬੁਖਾਰੀ ਸੀ ਨਾ, ਹੁਣ ਨਿਗਾਹ ਸੀ ਜਹਾਂਗੀਰ ਦੀ ਵੀ ਜਿਹੜਾ ਵੀ ਬਾਗੀ ਦੀ ਮਦਦ ਕਰੇਗਾ ਭਾਰਤ ਵਰਸ਼ ਵਿੱਚ ਉਹਦਾ ਸਿਰ ਕਲਮ ਹੋਵੇਗਾ, ਸਜ਼ਾ ਦਿੱਤੀ ਜਾਵੇਗੀ। ਅੱਛਾ, ਗੁਰੂ ਅਰਜਨ ਸਾਹਿਬ ਤੇ ਝੂਠਾ ਇਲਜ਼ਾਮ ਇੱਕ ਚਿੱਠੀ ਲਿਖ ਕੇ ਜਹਾਂਗੀਰ ਨੂੰ ਸ਼ੇਖ ਫਰੀਦ ਬੁਖਾਰੀ ਨੇ ਲਾਇਆ, ਜਿਹਦਾ ਨਾਮ ਮੁਰਤਜ਼ਾ ਖਾਨ ਵੀ ਹੈ। ਉਹ ਲਿਖਦਾ ਹੈ, ਐ ਜਹਾਂਗੀਰ, ਤੇਰੇ ਬਾਗੀ ਪੁੱਤਰ ਖੁਸਰੋ ਦੇ ਮੱਥੇ ਤੇ ਕੇਸਰ ਦਾ ਟਿੱਕਾ ਲਾ ਕੇ, ਤਿਲਕ ਲਾ ਕੇ ਗੁਰੂ ਅਰਜਨ ਸਾਹਿਬ ਨੇ ਬਚਨ ਕੀਤਾ ਹੈ, ਇਹ ਤਖਤ ਮਾਣੇਗਾ। ਝੂਠੀ ਚਿੱਠੀ ਲਿਖੀ। ਚਲੋ ਜੇ ਕੋਈ ਗੁਰੂ ਘਰ ਆ ਵੀ ਜਾਵੇ ਤੇ ਜੋ ਸਰਣੀ ਆਵੈ, ਜੋ ਸਰਣੀ ਆਵੈ ਸਰਬ ਸੁਖ ਪਾਵੈ। ਕੋਈ ਸ਼ਰਨ ਆਵੇ, ਸੀਨੇ ਨਾਲ ਲਾਇਆ ਵੀ ਹੈ, ਪਰ ਗੱਲ ਝੂਠੀ ਬਣਾ ਲਈ ਵੀ ਤਿਲਕ ਲਾਇਆ ਤੇ ਵਰ ਦਿੱਤਾ ਹੈ। ਬਹਾਨਾ ਲੱਭਦਾ ਸੀ ਜਹਾਂਗੀਰ, ਤਿਲਕ ਲਾਉਣ ਦੀ ਝੂਠੀ ਖਬਰ ਨੇ ਅੱਗ ਬਬੂਲਾ ਕਰ ਦਿੱਤਾ। ਹਕੂਮਤ ਦੇ ਬਾਗੀ ਦੀ ਮਦਦ ਕਰਨ ਦੇ ਦੋਸ਼ ਵਿੱਚ ਗੁਰੂ ਅਰਜਨ ਸਾਹਿਬ ਨੂੰ ਇੱਕ ਸਜ਼ਾ ਸੁਣਾਈ ਗਈ ਹੈ। ਉਹ ਆਪ ਲਿਖਦਾ ਹੈ, ਅਮਰ ਕਰਦਮ ਸਿਆਸਤ ਬਾਬਾ ਯਾਸਾ। ਅਮਰ ਕਰਦਮ, ਮੈਂ ਹੁਕਮ ਕਰਦਾ ਹਾਂ, ਅਮਰ ਕਰਦਮ ਸਿਆਸਤ ਬਾਬਾ ਯਾਸਾ ਦੀ ਧਾਰਾ ਤਹਿਤ ਗੁਰੂ ਅਰਜਨ ਦਾ ਕਤਲ ਕੀਤਾ ਜਾਵੇ। ਇਹ ਜਹਾਂਗੀਰ ਐਲਾਨ ਕਰਦਾ ਹੈ ਲਾਹੌਰ ਵਿੱਚ ਗੁਰੂ ਸਾਹਿਬ ਨੂੰ ਸੱਦ ਕੇ। ਮੁਰਤਜ਼ਾ ਖਾਨ ਦੇ ਗੁਰੂ ਸਾਹਿਬ ਨੂੰ ਹਵਾਲੇ ਕਰ ਦਿੱਤਾ ਗਿਆ। ਚੰਦੂ ਪਾਪੀ ਨੇ ਗੁਰੂ ਸਾਹਿਬ ਨੂੰ ਆਪਣੇ ਹੱਥਾਂ ਹੇਠ ਕਰਕੇ ਅੱਜ ਅੱਜ ਉਬਲਦੀ ਦੇਗ ਵਿੱਚ ਬਿਠਾਇਆ ਹੈ। ਗੁਰੂ ਸਾਹਿਬ ਕਹਿੰਦੇ, ਮੁਸ਼ੱਕਤ ਨਾ ਘਾਲ, ਕਹੈ ਚਾਕਰ ਸੋ ਦੇਗ ਉਬਾਰੀ, ਪਕਰੋ ਦੇਹੋ ਤਿਸੀ ਮੈਂ ਡਾਰੀ। ਇਹ ਜਿਹੜਾ ਸਿਆਸਤ ਬਾਬਾ ਯਾਸਾ ਦਾ ਕਾਨੂੰਨ ਹੈ, ਚੰਗੇਜ਼ ਖਾਨ ਨੇ ਇਹ ਕਾਨੂੰਨ ਬਣਾਇਆ ਸੀ। ਇਹਦਾ ਮਤਲਬ ਹੈ, ਮਨੌਤ ਸੀ ਇਹਨਾਂ ਮੁਸਲਮਾਨਾਂ ਦੀ, ਮੁਗਲਾਂ ਦੀ, ਵੀ ਕੋਈ ਪਾਕ ਪਵਿੱਤਰ ਮਹਾਪੁਰਸ਼ ਨੂੰ ਜੇ ਸਜ਼ਾ ਦੇਣੀ ਹੈ, ਉਹਦਾ ਲਹੂ ਦਾ ਕਿਣਕਾ ਧਰਤੀ ਤੇ ਨਾ ਡੁੱਲੇ। ਅਗਰ ਧਰਤੀ ਤੇ ਉਹ ਕਿਣਕਾ ਲਹੂ ਦਾ ਡੁੱਲਿਆ, ਉਹਦੇ ਚੋਂ ਕੁਝ ਐਸੀਆਂ ਪਾਕ ਪਵਿੱਤਰ ਰੂਹਾਂ ਪੈਦਾ ਹੋਣਗੀਆਂ ਜਿਹੜੀਆਂ ਤਖਤ ਨੂੰ ਪਲਟਾ ਕੇ ਸੁੱਟ ਦੇਣਗੀਆਂ। ਇਸ ਲਈ ਗੁਰੂ ਅਰਜਨ ਸਾਹਿਬ ਦਾ ਲਹੂ ਸਾੜਨ ਦੇ ਲਈ ਉਬਲਦੀ ਦੇਗ ਤੇ ਤੱਤੀ ਤਵੀ ਵਰਤੀ ਗਈ ਸੀ। ਇਹਨੂੰ ਕਹਿੰਦੇ ਨੇ ਸਿਆਸਤ ਬਾਬਾ ਯਾਸਾ।
ਦੇਗ ਉਬਾਲੀ ਗਈ। ਗੁਰੂ ਸਾਹਿਬ ਕਹਿੰਦੇ, ਚੰਦੂ ਲੋੜ ਨਹੀਂ ਹੈ, ਸਿਪਾਹੀਆਂ ਨੂੰ ਨਾ ਕਹਿ, ਤੂੰ ਪਾਪੀ ਹੈ, ਇਹ ਭਾਗੀਦਾਰ ਬਣਨਗੇ। ਕਹੇ ਚਾਕਰ ਸੋ ਦੇਗ ਉਬਾਰੀ, ਪਕਰੋ ਦੇਹੋ ਤਿਸੀ ਮੈਂ ਡਾਰੀ। ਗੁਰੂ ਸਾਹਿਬ ਕਹਿੰਦੇ ਲੋੜ ਨਹੀਂ ਹੈ। ਆਪ ਉੱਠ ਕੇ ਮਕਤਲ ਵਿੱਚ ਮੇਰਾ ਗੁਰੂ ਅਰਜਨ ਸਾਹਿਬ ਸੱਚਾ ਪਾਤਸ਼ਾਹ ਬਹਿ ਗਿਆ। ਉਬਲਦੀ ਦੇਗ ਵਿੱਚ ਇੱਕ ਸ਼ੇਰ ਪੜ੍ਹ ਕੇ ਦਾਸ ਸਮਾਪਤੀ ਕਰ ਦਵੇ। ਉਬਲਦੀ ਦੇਗ ਵਿੱਚ ਮੇਰਾ ਸੱਚਾ ਪਾਤਸ਼ਾਹ ਬਹਿ ਗਿਆ, ਛਾਲੇ ਪੈ ਗਏ। ਆਰਥਰ ਮੈਕਲਿਫ ਲਿਖਦਾ ਹੈ, ਛਾਲੇ ਪੈ ਗਏ। He was the translator of Sikh history from Punjabi to English. ਉਹ ਲਿਖਦਾ ਹੈ, ਉਹ ਕਹਿੰਦਾ ਛਾਲੇ ਪੈ ਗਏ ਤੇ ਸਾਈਂ ਮੀਆਂ ਮੀਰ ਜਦੋਂ ਸਾਹਮਣੇ ਆਇਆ ਨਾ, ਇੱਕ ਸ਼ੇਰ ਨੇ ਨਜ਼ਮ ਲਿਖੀ ਹੈ, ਕਹਿੰਦਾ ਚਾਰੇ ਪਾਸੋਂ ਅੱਗ ਬਰਸੇ ਸੇਕ ਸੀ ਤਨ ਸਾੜਦਾ, ਚਾਰੇ ਪਾਸੋਂ ਅੱਗ ਬਰਸੇ ਸੇਕ ਸੀ ਤਨ ਸਾੜਦਾ, ਛਾਲੋ ਛਾਲੀ ਹੋ ਗਿਆ ਜੁੱਸਾ ਸੱਚੀ ਸਰਕਾਰ ਦਾ, ਛਾਲੋ ਛਾਲੀ ਹੋ ਗਿਆ ਜੁੱਸਾ ਸੱਚੀ ਸਰਕਾਰ ਦਾ। ਸਾਈਂ ਮੀਆਂ ਮੀਰ ਡਿਠਾ ਹਾਲ ਯਦ ਆਪਣੇ ਯਾਰ ਦਾ, ਹੋ ਵਿਆਕੁਲ ਹੋ ਗਿਆ ਸੀ ਰੋਵੇ ਤੇ ਧਾਹੀਂ ਮਾਰਦਾ। ਪਰ ਸਤਿਗੁਰ ਬੋਲੇ ਸਾਈਂ ਜੀ, ਪਰ ਸਤਿਗੁਰ ਬੋਲੇ ਸਾਈਂ ਜੀ, ਕਿਆ ਕਰਤੇ ਹੋ, ਕਿਆ ਕਰਤੇ ਹੋ, ਛੋੜੋ ਪ੍ਰੀਤੀ ਚਾਮ ਸੇ, ਕਿਆ ਹੁਆ ਤਨ ਜਲ ਰਹਾ ਹੈ, ਹਮ ਤੋ ਸ਼ਾਂਤ ਹੈਂ ਹਰੀ ਕੇ ਨਾਮ ਸੇ। ਕਾਹਦਾ ਵੈਰਾਗ ਹੈ? ਚੰਮ ਤੇ ਰਹਿਣਾ ਹੀ ਨਹੀਂ, ਤਨ ਤੇ ਰਹਿਣਾ ਹੀ ਨਹੀਂ। ਚੰਦਨ ਚੰਦ ਨਾ ਸਰਦ ਰੁੱਤ, ਮੂਲ ਨਾ ਮਿਟਈ ਘਾਮ, ਸੀਤਲ ਥੀਵੈ ਨਾਨਕਾ ਜਪੰਦੜੋ ਹਰ ਨਾਮ। ਮੈਂ ਬਾਣੀ ਦੇ ਨਾਲ ਸੀਤਲ ਹਾਂ। ਤੱਤੀ ਤਵੀ ਤੇ ਬਿਠਾਇਆ ਗਿਆ, ਸਿਰ ਵਿੱਚ ਤੱਤੀ ਰੇਤ ਪਾਈ ਗਈ। ਰਾਣਾ ਸਾਹਿਬ ਕਈ ਵਾਰ ਜ਼ਿਕਰ ਕਰਦੇ ਹੁੰਦੇ ਨੇ, ਰੇਤ ਵੀ ਤੱਤੀ ਸੀ, ਲੋਹ ਵੀ ਤੱਤੀ ਸੀ, ਚੰਦੂ ਵੀ ਤੱਤਾ ਸੀ, ਜਹਾਂਗੀਰ ਦਾ ਫੁਰਮਾਨ ਵੀ ਤੱਤਾ ਸੀ, ਮੁਰਤਜ਼ਾ ਖਾਨ ਦਾ ਸੁਭਾਅ ਵੀ ਤੱਤਾ ਸੀ। ਅਗਰ ਕੋਈ ਦੁਨੀਆ ਤੇ ਰਹਿਬਰ ਠੰਡਾ ਸੀ ਤੇ ਉਹ ਸੁਖਮਣੀ ਉਚਾਰਨ ਵਾਲਾ ਧੰਨ ਧੰਨ ਗੁਰੂ ਅਰਜਨ ਸਾਹਿਬ ਤੱਤੀ ਤਵੀ ਤੇ ਬੈਠਾ ਵੀ ਠੰਡਾ ਸੀ। ਸ਼ਹਾਦਤ ਹੋਈ, ਸ਼ਹਾਦਤ ਦੀ ਅਵਧੀ ਨੂੰ ਮਾਣ ਗਏ, ਕਹਿ ਦਿੱਤਾ ਤੇਰਾ ਕੀਆ ਮੀਠਾ ਲਾਗੈ ਹਰ ਨਾਮ ਪਦਾਰਥ ਨਾਨਕ ਮੰਗੈ। ਆਪਣੇ ਲਹੂ ਦੇ ਨਾਲ ਸਿੱਖ ਜਗਤ ਦੀ ਫੁਲਵਾੜੀ ਨੂੰ ਸਿੰਚ ਕੇ ਸਦਾ ਲਈ ਹਰਿਆਂ ਭਰਿਆਂ ਕਰ ਗਏ।
Baba.